ਦੇਖੋ ਅੱਜ ਇਕੱਲੇ ਡੀਸੀ ਦਫਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ ਅੱਜ ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਫਤਰਾਂ ਮੂਰੇ ਧਰਨਾ ਹੈ ਬੱਠੇ ਬੈਠੇ ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ ਜਿਹਨਾਂ ਨੇ ਮਾਰਿਆ ਲੋਕਾਂ ਨੂੰ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਦੀ ਸਰਕਾਰ ਨੇ ਕਿਸਾਨਾਂ ਦੀ ਕੋਈ ਬਾਹ ਫੜਨ ਦੀ ਗੱਲ ਨਹੀਂ ਕੀਤੀ ਕੰਮ ਦੇ ਕਿਸਾਨਾਂ ਨੂੰ ਮੌਜਾ ਕਿੰਨਾ ਚਾਹੀਦਾ ਅਸੀਂ ਮੰਗ ਪੱਤਰ ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਈਆ ਘੱਟੋ-ਘੱਟ ਫਸਲ ਦਾ ਮੁਆਵਜ਼ਾ ਔਰ 1 ਲੱਖ ਰੁਪਈਆ ਹੀ ਉਹਨੂੰ ਜਿਹੜੇ ਕਿਸਾਨਾਂ ਦੇ ਖੇਤ ਤੇ ਰੇਤਾ ਭਰ ਗਿਆ ਉਹਨੂੰ ਰੇਤੇ ਦੇ ਭਾਰ ਤੋਂ ਦੇਣੇ ਔਰ ਜਿਹੜੇ ਲੋਕਾਂ ਦੇ ਮਕਾਨ ਤੈਗੇ ਮਜਬੂਰੀ ਘੱਟੋ-ਘੱਟ 10 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆ ਉਹਨਾਂ ਦੇ ਵਿਅਕਤੀਆਂ ਨੂੰ ਘੱਟੋ-ਘੱਟ 25 ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ ਲੱਖ-ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਜੇਸਬਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰਾਲੀ ਦੇ ਸਬੰਧ ਚ ਕਿਸਾਨਾਂ ਨੂੰ ਸਜ਼ਾਵਾ ਦੇਣ ਦੀ ਗੱਲ ਕੀਤੀ ਜਾਂਦੀ ਹੈ ਅਗਰ ਇਹ ਗੱਲ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ ਚ ਬਹੁਤ ਕੁਝ ਪਿਆ ਹੈ ਜਿਹੜਾ ਕੁਝ ਕਿਸਾਨਾਂ ਦੇ ਪੱਖ ਚ ਪਿਆ ਹੈ ਉਹਨੂੰ ਤੇ ਮਤਲਬ ਵਾਚੇ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾ ਦਿੱਤੀਆਂ ਜਾਂਦੀਆਂ ਨੇ ਸੋ ਇਹ ਜਿਹੜੇ ਪੱਖ ਨਹੀਂ ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਔਰ ਇਹ ਤੋਂ ਵੀ ਗਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਆਂ ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਆਂ ਸੋ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅਮਰਸਰ ਦੇ ਵਿੱਚ ਉਭਰਿਆ ਹੋਇਆ ਹੈ ਲੁੱਟਿਆ ਜਾ ਰਿਹਾ ਕਿਸਾਨਾਂ ਨੂੰ ਕਿਸੇ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦਰੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ ਆਏ ਵੱਡੀ ਦੇ ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ ਕਿਸਾਨ तेरे ਨਾਲ ਗੱਲ ਕਰਨੇ ਚਾਹੁੰਦੇ ਆ ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ ਤੇ ਚੜ ਕੇ ਮੁੜ ਜਾਂਦੇ ਆ ਅੱਜ ਤੁਸੀਂ ਵੀ ਜਹਾਜ ਤੇ ਉਸੇ ਤਰੀਕੇ ਨਾਲ ਚੜ ਕੇ ਮੁੜੇ ਹੋ ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ ਆ ਬਿਲਕੁਲ ਅਜਨਾਲੇ ਦੀ ਵਟ ਦੇ ਨਾਲ ਅਮਰਸਰ ਵੀ ਅਜਨਦੇ ਵਿੱਚ ਹੀ ਪੈਂਦਾ ਅਜਨਾਲਾ ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੁਕਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ ਪੀਆਰ ਜਿਹੜੀ ਪਰਮਲ ਦਾ ਝੋਨਾ ਵਾ ਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ ਇਸ ਗੱਲ ਨੂੰ ਲੈ ਕੇ ਨੰਗੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚ ਚੈਕਿੰਗ ਕੀਤੀ ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਥੱਲੇ ਆਈਆਂ ਪਰ ਇੱਕ ਵੀ ਢੇਰੀ ਸਰਕਾਰੀ ਖਰੀਦ ਚ ਨਹੀਂ ਪਈ ਅੱਜ ਤੱਕ ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਕਿ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੱਲਬਾਤ ਨਹੀਂ ਹੈ ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਡੇਟ ਚ ਪਵਾ ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ ਕੋਈ ਕੁਝ ਨਹੀਂ ਆ ਬਸ ਧੱਕੇਸ਼ਾਹੀ ਦੇ ਨਾਲ ਇੱਕ ਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਆ ਵੀ ਜਿੰਨੇ ਵੀ ਇਨਸਪੈਕਟਰ ਆਵਾਜਾ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬੰਦੀ ਆ ਉਹ ਕਰੋ ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ ਦੇਖੋ ਅੱਜ ਕੱਲੇ ਡੀਸੀ ਦਫਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ ਅੱਜ ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਫਤਰਾਂ 'ਮੂਰੇ ਧਰਨਾ ਹੈ ਬੱਠੇ ਬੈਠੇ ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ ਮਲੇ ਲੱਗੇ ਹਰਾਂ ਨੇ ਮਾਰਿਆ ਲੋਕਾਂ ਨੂੰ ਤੇ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਗੀ ਸਰਕਾਰ ਨੇ ਖਸਾਨਾਂ ਦੀ ਕੋਈ ਬਾਹ ਫੜਨ ਦੀ ਗੱਲ ਨਹੀਂ ਕੀਤੀ ਕੰਮ ਦੇ ਕਿਸਾਨਾਂ ਨੂੰ ਮੌਜਾ ਕਿੰਨਾ ਚਾਹੀਦਾ ਅਸੀਂ ਮੰਗ ਪੱਤਰ 'ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਈਆ ਘੱਟੋ-ਘੱਟ ਫਸਲ ਦਾ ਮੁਆਵਜ਼ਾ ਔਰ 1 ਲੱਖ ਰੁਪਈਆ ਹੀ ਉਹਨੂੰ ਜਿਹੜੇ ਕਿਸਮਾਂ ਦੇ ਖੇਤ ਰੇਤਾ ਭਰ ਗਿਆ ਉਹਨੂੰ ਰੇਤੇ ਦੇ ਭਾਰ ਤੋਂ ਦੇਣੇ ਔਰ ਜਿਹੜੇ ਲੋਕਾਂ ਦੇ ਮਕਾਨ ਟਹਿ ਗਏ ਉਹਨਾਂ ਨੂੰ ਮਜਬੂਰੀ ਕਰਕੇ 10 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆਏ ਉਹਨਾਂ ਦੇ ਮੈਂਬਰੀਆਂ ਨੂੰ ਘੱਟੋ-ਘੱਟ 25 ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਸੋ ਇਹ ਸਾਰੀਆਂ ਗੱਲਾਂ ਲੈ ਕੇ ਪਸ਼ੂ ਮਰੇ ਨੇ ਲਗ ਲਗ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰਾਲੀ ਦੇ ਸਬੰਧ ਚ ਕਿਸਾਨਾਂ ਨੂੰ ਸਜ਼ਾਵਾ ਦੇਣ ਦੀ ਗੱਲ ਕੀਤੀ ਜਾਂਦੀ ਹੈ ਅਗਰ ਇਹ ਗੱਲ ਆਉਂਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ ਚ ਬਹੁਤ ਕੁਝ ਪਿਆ ਹੈ ਜਿਹੜਾ ਕੁਝ ਕਿਸਾਨਾਂ ਦੇ ਪੱਖ ਚ ਪਿਆ ਹੈ ਉਹਨੂੰ ਤੇ ਮਤਲਬ ਵਾਚੇ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾ ਦਿੱਤੀਆਂ ਜਾਂਦੀਆਂ ਨੇ ਸੋ ਇਹ ਜਿਹੜੇ ਪੱਖ ਨਹੀਂ ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਔਰ ਇਹ ਤੋਂ ਵੀ ਗਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਆਂ ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਆਂ ਸੋ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉਭਰਿਆ ਹੋਇਆ ਹੈ ਲੁੱਟਿਆ ਜਾ ਰਹੇ ਆ ਕਿਸਾਨਾਂ ਨੂੰ ਕਿਸੇ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦਰੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ ਆਓ ਵੱਡੀ ਰੇ ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ ਕਿਸਾਨ तेरे ਨਾਲ ਗੱਲ ਕਰਮਈ ਚਾਹੁੰਦੇ ਆ ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ ਤੇ ਚੜ ਕੇ ਮੁੜ ਜਾਂਦੇ ਆ ਅੱਜ ਤੁਸੀਂ ਵੀ ਜਹਾਜ ਤੇ ਉਸੇ ਤਰੀਕੇ ਨਾਲ ਚੜ ਕੇ ਮੁੜੇ ਹੋ ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ ਆ ਬਿਲਕੁਲ ਅਜਨਾਲੇ ਦੀ ਵਟ ਦੇ ਨਾਲ ਅਮਰਸਰ ਵੀ ਅਜਨਦੇ ਵਿੱਚ ਹੀ ਪੈਂਦਾ ਅਜਨਾਲਾ ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੁਕੰਤਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ ਪੀਆਰ ਜਿਹੜੀ ਪਰਮਲ ਦਾ ਝੋਨਾ ਵਾ ਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ ਇਸ ਗੱਲ ਨੂੰ ਲੈ ਕੇ ਨੰਗੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚ ਚੈਕਿੰਗ ਕੀਤੀ ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਥੱਲੇ ਆਈਆਂ ਪਰ ਇੱਕ ਵੀ ਢੇਰੀ ਸਰਕਾਰੀ ਖਰੀਦ ਚ ਨਹੀਂ ਪਈ ਅੱਜ ਤੱਕ ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਦਿੰਨੇ ਆ ਕਿ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ ਕਿਸੇ ਵੀ ਤਰ੍ਹਾਂ ਦੀ ਇਹੋ ਜੀ ਗੱਲਬਾਤ ਨਹੀਂ ਹੈ ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਡੇਟ ਚ ਪਵਾ ਕੇ ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ ਕੋਈ ਕੁਝ ਨਹੀਂ ਆ ਬਸ ਧੱਕੇਸ਼ਾਹੀ ਦੇ ਨਾਲ ਇੱਕ ਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਆ ਵੀ ਜਿੰਨੇ ਵੀ ਇਨਸਪੈਕਟਰ ਆਜਾ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬੰਦੀ ਆ ਉਹ ਕਰੋ ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ ਦੇਖੋ ਅੱਜ ਕੱਲੇ ਡੀਸੀ ਦਫਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ ਅੱਜ ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਮੂਰੇ ਧਰਨਾ ਹੈ ਬੱਠੇ ਬੈਠੇ ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ ਜਿਹਨਾਂ ਨੇ ਲੱਗੇ ਹਰਾਂ ਨੇ ਮਾਰਿਆ ਲੋਕਾਂ ਨੂੰ ਤੇ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਦੀ ਸਰਕਾਰ ਨੇ ਖਸਾਨਾਂ ਦੀ ਕੋਈ ਬਾਹ ਫੜਨ ਦੀ ਗੱਲ ਨਹੀਂ ਕੀਤੀ ਕੰਮ ਦੇ ਕਿਸਾਨਾਂ ਨੂੰ ਮੌਜਾ ਕਿੰਨਾ ਚਾਹੀਦਾ ਅਸੀਂ ਮੰਗ ਪੱਤਰ 'ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਈਆ ਘੱਟੋ-ਘੱਟ ਫਸਲ ਦਾ ਮੁਆਵਜ਼ਾ ਔਰ 1 ਲੱਖ ਰੁਪਈਆ ਹੀ ਉਹਨੂੰ ਜਿਹੜੇ ਕਿਸਮਾਂ ਦੇ ਖੇਤ ਰੇਤਾ ਭਰ ਗਿਆ ਉਹਨੂੰ ਰੇਤੇ ਦੇ ਮਾਰਕ ਪੁੱਟਣ ਨੇ ਔਰ ਜਿਹੜੇ ਲੋਕਾਂ ਦੇ ਮਕਾਨ ਟਹਿ ਗਏ ਉਹਨਾਂ ਨੂੰ ਮਜਬੂਰੀ ਘੱਟੋ-ਘੱਟ 10 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆਏ ਉਹਨਾਂ ਦੇ ਵਿਅਕਤੀਆਂ ਨੂੰ ਘੱਟੋ-ਘੱਟ 25 ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ ਲਗ ਲਗ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰਾਲੀ ਦੇ ਸਬੰਧ ਚ ਕਿਸਾਨਾਂ ਨੂੰ ਸਜ਼ਾਵਾ ਦੇਣ ਦੀ ਗੱਲ ਕੀਤੀ ਜਾਂਦੀ ਹੈ ਅਗਰ ਇਹ ਗੱਲ ਆਉਂਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ ਚ ਬਹੁਤ ਕੁਝ ਪਿਆ ਹੈ ਜਿਹੜਾ ਕੁਝ ਕਿਸਾਨਾਂ ਦੇ ਪੱਖ ਚ ਪਿਆ ਹੈ ਉਹਨੂੰ ਤੇ ਮਤਲਬ ਵਾਚੇ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾ ਦਿੱਤੀਆਂ ਜਾਂਦੀਆਂ ਨੇ ਸੋ ਇਹ ਜਿਹੜੇ ਪੱਖ ਨਹੀਂ ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਔਰ ਇਹ ਤੋਂ ਵੀ ਕਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਆਂ ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਆਂ ਸੋ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉਭਰਿਆ ਹੋਇਆ ਹੈ ਲੁੱਟਿਆ ਜਾ ਰਿਹਾ ਕਿਸਾਨਾਂ ਨੂੰ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦਰੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ ਆਹੇ ਵੱਡੀ ਗੱਲ ਹੈ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਹੈ ਕਿਸਾਨ तेरे ਨਾਲ ਗੱਲ ਕਰਨੇ ਚਾਹੁੰਦੇ ਆ ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ ਤੇ ਚੜ ਕੇ ਮੁੜ ਜਾਂਦੇ ਆ ਅੱਜ ਤੁਸੀਂ ਵੀ ਜਹਾਜ ਤੇ ਉਸੇ ਤਰੀਕੇ ਨਾਲ ਚੜ ਕੇ ਮੁੜੇ ਹੋ ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ ਆ ਬਿਲਕੁਲ ਅਜਨਾਲੇ ਦੀ ਵਟ ਦੇ ਨਾਲ ਅਮਰਸਰ ਵੀ ਅਜਨਦੇ ਵਿੱਚ ਹੀ ਪੈਂਦਾ ਅਜਨਾਲਾ ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੁਕੰਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ ਪੀਆਰ ਜਿਹੜੀ ਪਰਮਲ ਦਾ ਝੋਨਾ ਵਾ ਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ ਇਸ ਗੱਲ ਨੂੰ ਲੈ ਕੇ ਨੰਗੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚ ਚੈਕਿੰਗ ਕੀਤੀ ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਥੱਲੇ ਆਈਆਂ ਪਰ ਇੱਕ ਵੀ ਢੇਰੀ ਸਰਕਾਰੀ ਖਰੀਦ ਚ ਨਹੀਂ ਪਈ ਅੱਜ ਤੱਕ ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਦਿੰਨੇ ਆ ਕਿ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੱਲਬਾਤ ਨਹੀਂ ਹੈ ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਡੇਟ ਚ ਪਵਾ ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ ਕੋਈ ਕੁਝ ਨਹੀਂ ਆ ਬਸ ਧੱਕੇਸ਼ਾਹੀ ਦੇ ਨਾਲ ਇੱਕ ਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਆ ਵੀ ਜਿੰਨੇ ਵੀ ਇਨਸਪੈਕਟਰ ਆਵਾਜ਼ਾ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬੰਦੀ ਆ ਉਹ ਕਰੋ ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ ਦੇਖੋ ਅੱਜ ਕੱਲੇ ਡੀਸੀ ਦਫ਼ਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ ਅੱਜ ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਸਤਰਾਮੂਰੇ ਧਰਨਾ ਹੈ ਬੱਠਿੰਡੇ ਬੈਠੇ ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ ਜਿਹਨਾਂ ਨੇ ਮਾਰਿਆ ਲੋਕਾਂ ਨੂੰ ਤੇ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਦੀ ਸਰਕਾਰ ਨੇ ਕਿਸਾਨਾਂ ਦੀ ਕੋਈ ਬਾਹ ਫੜਨ ਦੀ ਗੱਲ ਨਹੀਂ ਕੀਤੀ ਕੰਮ ਦੇ ਕਿਸਾਨਾਂ ਨੂੰ ਮਾੜ ਜਾ ਕਿੰਨਾ ਚਾਹੀਦਾ ਅਸੀਂ ਮੰਗ ਪੱਤਰ ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਈਆ ਘੱਟੋ-ਘੱਟ ਫਸਲ ਦਾ ਮੁਆਵਜ਼ਾ ਔਰ 1 ਲੱਖ ਰੁਪਇਆ ਹੀ ਉਹਨੂੰ ਜਿਹਦੇ ਕਿਸਾਨਾਂ ਦੇ ਖੇਤ ਰੇਤਾ ਭਰ ਗਿਆ ਉਹਨੂੰ ਰੇਤੇ ਦੇ ਬਾਹਰ ਕੱਢਣ ਲਈ ਔਰ ਜਿਹੜੇ ਲੋਕਾਂ ਦੇ ਮਕਾਨ ਤਹਿ ਗਏ ਪੂਰੀ ਚੱਕੇ ਦਾ 10 ਲੱਖ ਰੁਪਇਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆਏ ਉਹਨਾਂ ਮੈਂ ਵਿਅਕਤੀਆਂ ਨੂੰ ਘੱਟੋ ਘੱਟ 25 ਲੱਖ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਕੱਲ ਜੇ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ ਲਗ ਲੱਖ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪਰਾਲੀ ਦੇ ਸਬੰਧ ਚ ਕਿਸਾਨਾਂ ਨੂੰ ਸਜ਼ਾਵਾ ਦੇਣ ਦੀ ਗੱਲ ਕੀਤੀ ਜਾਂਦੀ ਹੈ। ਅਗਰ ਇਹ ਗੱਲ ਹੁੰਦੀ ਹੈ। ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ 'ਚ ਬਹੁਤ ਕੁਝ ਪਿਆ ਹੈ। ਜਿਹੜਾ ਕੁਝ ਕਿਸਾਨਾਂ ਦੇ ਪੱਖ 'ਚ ਪਿਆ ਹੈ ਉਹਨੂੰ ਤੇ ਮਤਲਬ ਵਾਚੇ ਹੀ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾ ਦਿੱਤੀਆਂ ਜਾਂਦੀਆਂ ਨੇ। ਸੋ ਇਹ ਜਿਹੜੇ ਪੱਖ ਨਹੀਂ ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਔਰ ਇਦੋਂ ਵੀ ਗਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਆਂ। ਇਹ ਮ ਬਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਹਾਂ ਸੋ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅਮਰਸਰ ਦੇ ਵਿੱਚ ਉਭਰਿਆ ਹੋਇਆ ਹੈ ਲੁੱਟਿਆ ਜਾ ਰਿਹਾ ਹੈ ਕਿਸਾਨਾਂ ਨੂੰ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦਰ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ ਕਿਸਾਨ तेरे ਨਾਲ ਗੱਲ ਕਰ ਨਹੀਂ ਚਾਹੁੰਦੇ ਆ ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ ਤੇ ਚੜ ਕੇ ਮੁੜ ਜਾਂਦੇ ਆ ਅੱਜ ਤੁਸੀਂ ਵੀ ਜਹਾਜ ਤੇ ਉਸੇ ਤਰੀਕੇ ਨਾਲ ਚੜ ਕੇ ਮੁੜੇ ਹੋ ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ ਆ ਬਿਲਕੁਲ ਅਜਨਾਲੇ ਦੀ ਵਟ ਦੇ ਨਾਲ ਅਮਰਸਰ ਵੀ ਅਜਨਦੇ ਵਿੱਚ ਹੀ ਪੈਂਦਾ ਅਜਨਾਲਾ ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨਯੋਗ ਨਾ ਗੱਲਾਂ ਵਾਲਾ ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਆ ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੁਕਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ ਪੀਆਰ ਜਿਹੜੀ ਪਰਮਲ ਦਾ ਝੋਨਾ ਵਾ ਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ ਇਸ ਗੱਲ ਨੂੰ ਲੈ ਕੇ ਨੰਗੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚੈਕਿੰਗ ਕੀਤੀ ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਪਰ ਇੱਕ ਵੀ ਢੇਰੀ ਸਰਕਾਰੀ ਖਰੀਦ ਚ ਨਹੀਂ ਪਈ ਅੱਜ ਤੱਕ ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਕਿ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ ਕਿਸੇ ਵੀ ਤਰ੍ਹਾਂ ਦੀ ਇਹੋ ਜੀ ਗੱਲਬਾਤ ਨਹੀਂ ਹੈ ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਰੇਡ ਚ ਪਵਾ ਕੇ ਆਏ ਆ ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ ਕੋਈ ਕੁਝ ਨਹੀਂ ਆ ਬਸ ਧੱਕੇਸ਼ਾਹੀ ਦੇ ਨਾਲ ਇੱਕ ਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਆ ਵੀ ਜਿੰਨੇ ਵੀ ਇਨਸਪੈਕਟਰ ਆਜਾ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬੰਦੀ ਆ ਉਹ ਕਰੋ ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ ਦੇਖੋ ਅੱਜ ਕੱਲੇ ਡੀਸੀ ਦਫਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ ਅੱਜ ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਮੂਰੇ ਧਰਨਾ ਹੈ ਬੱਠੇ ਬੈਠੇ ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ ਮਲੇ ਲੱਗੇ ਹਰਾਂ ਨੇ ਮਾਰਿਆ ਲੋਕਾਂ ਨੂੰ ਤੇ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਗੀ ਸਰਕਾਰ ਨੇ ਖਾਨਾਂ ਦੀ ਕੋਈ ਬਾਹ ਫੜਨ ਦੀ ਗੱਲ ਨਹੀਂ ਕੀਤੀ ਕੰਮ ਦੇ ਕਿਸਾਨਾਂ ਨੂੰ ਮੌਜਾ ਕਿੰਨਾ ਚਾਹੀਦਾ ਅਸੀਂ ਮੰਗ ਪੱਤਰ ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਇਆ ਘੱਟੋ-ਘੱਟ ਫਸਲ ਦਾ ਮੁਆਵਜ਼ਾ ਔਰ 1 ਲੱਖ ਰੁਪਇਆ ਹੀ ਉਹਨੂੰ ਜਿਹੜੇ ਕਿਸਮਾਂ ਦੇ ਖੇਤ ਤੇ ਰੇਤਾ ਭਰ ਗਿਆ ਉਹਨੂੰ ਰੇਤੇ ਦੇ ਮਾਰਕ ਪੁੱਜਣੇ ਔਰ ਜਿਹੜੇ ਲੋਕਾਂ ਦੇ ਮਕਾਨ ਟਹਿ ਗਏ ਉਹਨਾਂ ਨੂੰ ਮਜਬੂਰੀ ਕਰਕੇ 10 ਲੱਖ ਰੁਪਇਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆ ਉਹਨਾਂ ਦੇ ਵਿਅਕਤੀਆਂ ਨੂੰ ਘੱਟੋ-ਘੱਟ 25 ਲੱਖ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ ਲੱਖ-ਲੱਖ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਹੈ ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰਾਲੀ ਦੇ ਸਬੰਧ ਚ ਕਿਸਾਨਾਂ ਨੂੰ ਸਜ਼ਾਵਾ ਦੇਣ ਦੀ ਗੱਲ ਕੀਤੀ ਜਾਂਦੀ ਹੈ ਅਗਰ ਇਹ ਗੱਲ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ ਚ ਬਹੁਤ ਕੁਝ ਪਿਆ ਹੈ ਜਿਹੜਾ ਕੁਝ ਕਿਸਾਨਾਂ ਦੇ ਪੱਖ ਚ ਪਿਆ ਹੈ ਉਹਨੂੰ ਤੇ ਮਤਲਬ ਵਾਚੇ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾ ਦਿੱਤੀਆਂ ਜਾਂਦੀਆਂ ਨੇ ਸੋ ਇਹ ਜਿਹੜੇ ਪੱਖ ਨਹੀਂ ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਔਰ ਇਹ ਤੋਂ ਵੀ ਕਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਆਂ ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਆਂ ਸੋ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉਭਰਿਆ ਹੋਇਆ ਹੈ ਲੁੱਟਿਆ ਜਾ ਰਿਹਾ ਕਿਸਾਨਾਂ ਨੂੰ ਕਿਸ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦਰੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ ਚਰਚਾਲੇ ਵੱਡੀ ਦੇ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ ਕਿਸਾਨ तेरे ਨਾਲ ਗੱਲ ਕਰਨੇ ਚਾਹੁੰਦੇ ਆ ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ ਤੇ ਚੜ ਕੇ ਮੁੜ ਜਾਂਦੇ ਆ ਅੱਜ ਤੁਸੀਂ ਵੀ ਜਹਾਜ ਤੇ ਉਸੇ ਤਰੀਕੇ ਨਾਲ ਚੜ ਕੇ ਮੁੜੇ ਹੋ ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ ਆ ਬਿਲਕੁਲ ਅਜਨਾਲੇ ਦੀ ਵਟ ਦੇ ਨਾਲ ਅਮਰਸਰ ਵੀ ਅਜਨਦੇ ਵਿੱਚ ਹੀ ਪੈਂਦਾ ਅਜਨਾਲਾ ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੁਕਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ ਪੀਆਰ ਜਿਹੜੀ ਪਰਮਲ ਦਾ ਝੋਨਾ ਵਾ ਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ ਇਸ ਗੱਲ ਨੂੰ ਲੈ ਕੇ ਨੰਗੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚ ਚੈਕਿੰਗ ਕੀਤੀ ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਥੱਲੇ ਆਈਆਂ ਪਰ ਇੱਕ ਵੀ ਢੇਰੀ ਸਰਕਾਰੀ ਖਰੀਦ ਚ ਨਹੀਂ ਪਈ ਅੱਜ ਤੱਕ ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਦਿੰਨੇ ਆ ਕਿ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੱਲਬਾਤ ਨਹੀਂ ਹੈ ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਡੇਟ ਚ ਪਵਾ ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ ਕੋਈ ਕੁਝ ਨਹੀਂ ਆ ਬਸ ਧੱਕੇਸ਼ਾਹੀ ਦੇ ਨਾਲ ਇੱਕ ਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਆ ਵੀ ਜਿੰਨੇ ਵੀ ਇਨਸਪੈਕਟਰ ਆਜਾ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬੰਦੀ ਆ ਉਹ ਕਰੋ ਨਹੀਂ ਤੇ ਫਿਰ ਸਾਡੇ